ਮੁੱਖ ਮੰਤਰੀ ਸਾਹਿਬ ਸ਼ਿਫਟ ਹੋ ਰਹੇ ਨੇ। ਨਹੀਂ ਨਹੀਂ, ਘਰ ਸ਼ਿਫਟ ਕਰ ਰਹੇ ਨੇ। ਮਤਲਬ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਆਪਣਾ ਘਰ ਜਲੰਧਰ ਦੇ 117 ਸਾਲ ਪੁਰਾਣੇ ਮਕਾਨ 'ਚ ਸ਼ਿਫਟ ਕਰਨ ਦੀ ਤਿਆਰੀ 'ਚ ਨੇ। ਬੜਾ ਕਹਿੰਦੇ ਇਤਿਹਾਸਕ ਘਰ ਹੈ, ਬੜਾ ਕਲਾਤਮਕ ਘਰ ਹੈ, ਬੜਾ ਨੂਰਾਨੀ ਹੈ, ਉੱਥੇ ਪਾਣਾ ਹੈ ਕਹਿੰਦੇ ਉਹ ਪਲ। ਸੋ ਇਸ ਲਈ ਸਕੂਨ ਬਹੁਤ ਹੈ ਕਹਿੰਦੇ ਉਸ ਘਰ 'ਚ, ਉਹ ਘਰ 'ਚ ਤਬਦੀਲ ਹੋਣ ਜਾ ਰਿਹਾ। ਵੈਸੇ ਸਾਰਿਆਂ ਨੂੰ ਧਿਆਨ 'ਚ ਹੋਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਲੰਧਰ 'ਚ ਜਦੋਂ ਜਿਮਨੀ ਚੋਣ ਸੀ ਤਦ ਉਹਨਾਂ ਨੇ ਉੱਥੇ ਇੱਕ ਘਰ ਕਿਰਾਏ ਤੇ ਲਿਆ ਸੀ। ਉਸ ਕਿਰਾਏ ਦੇ ਘਰ 'ਚੋਂ ਹੁਣ ਉਹ ਇੱਕ ਉਸ ਸਰਕਾਰੀ ਬੰਗਲੇ 'ਚ ਜਾ ਰਹੇ ਨੇ ਜਿੱਥੇ ਲੰਮਾ ਸਮਾਂ ਜਲੰਧਰ ਦੇ ਕਮਿਸ਼ਨਰ ਰਹਿੰਦੇ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲਦੀ ਹੀ ਬਾਰਾਂਦਰੀ, ਜਲੰਧਰ ਦੀ ਬਾਰਾਂਦਰੀ ਸਥਿਤ 177 ਸਾਲ ਪੁਰਾਣੇ ਮਕਾਨ 'ਚ ਸ਼ਿਫਟ ਹੋ ਸਕਦੇ ਨੇ। ਇਹ 170 ਸਾਲ ਪੁਰਾਣਾ ਮਕਾਨ ਜਿਹਦਾ ਨੰਬਰ 1 ਹੈ, ਮਕਾਨ ਨੰਬਰ 1, ਇਹ ਉਹੀ ਘਰ ਹੈ ਜਿੱਥੇ ਪਹਿਲਾਂ ਡਿਵੀਜ਼ਨਲ ਕਮਿਸ਼ਨਰ ਦਾ ਘਰ ਹੁੰਦਾ ਸੀ ਤੇ ਹੁਣ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਪੰਜਾਬ ਦੇ ਜਲੰਧਰ ਸ਼ਹਿਰ ਦਾ ਨਿਵਾਸ ਟਿਕਾਣਾ ਬਣ ਸਕਦਾ। ਵੈਸੇ ਚੰਡੀਗੜ੍ਹ 'ਚ ਮੁੱਖ ਮੰਤਰੀ ਸਾਹਿਬ ਕੋਲ ਸਰਕਾਰੀ ਕੋਠੀ ਹੈ, ਸੰਗਰੂਰ ਕੋਠੀ ਹੈ, ਪਿੰਡ ਘਰ ਹੈਗਾ। ਚੰਡੀਗੜ੍ਹ 'ਚ ਇੱਕ ਕੋਠੀ ਦੇ, ਵੈਸਾ ਮੁੱਖ ਮੰਤਰੀ ਨਾਂ ਤੇ ਪੰਜ ਕੋਠੀਆਂ ਬੋਲਦੀਆਂ, ਚਲੋ ਰਹਿੰਦੇ ਇੱਕ 'ਚ ਨੇ, ਚਾਰ ਵੱਖ-ਵੱਖ ਪਹਿਲੂਆਂ ਤੋਂ ਅਲਾਟ ਨੇ। ਇਸ ਜਿਹੜਾ ਹੁਣ ਜਲੰਧਰ ਦੇ ਵਿੱਚ ਇਹ ਘਰ 'ਚ ਸ਼ਿਫਟ ਹੋਣ ਦਾ, ਇਹ ਘਰ ਬੜਾ ਕਹਿੰਦੇ ਸਪੈਸ਼ਲ ਹੈ ਤੇ ਇੱਥੇ ਸੋਫੇ ਲੱਗਣੇ ਸ਼ੁਰੂ ਹੋ ਗਏ, ਬੈਡਮਿੰਟਨ ਤੇ ਵਾਲੀਬਾਲ ਕੋਰਟ ਤਿਆਰ ਹੋ ਰਿਹਾ ਹੈ, ਦੋਵੇਂ ਪਾਸੇ ਜਾਲ ਜੂਲ ਲੱਗ ਗਿਆ, ਤਿਆਰੀ ਹੋ ਗਈ, ਇਮਾਰਤ ਦੀ ਦਰੁਸਤੀ ਹੋ ਰਹੀ ਹੈ, ਉਸ ਦੀ ਮੁਰੰਮਤ, ਰੰਗ ਰੋਗਨ, ਕੋਈ ਫਰਸ਼ ਬਦਲਣਾ, ਕੁਛ ਕਰਨਾ, ਬਾਥਰੂਮ ਵਧੀਆ, ਉਹ ਸਾਰਾ ਕੁਝ ਪ੍ਰਕਿਰਿਆ ਚੱਲ ਰਹੀ ਹੈ। ਤਿਆਰੀਆਂ ਨੂੰ ਦੇਖਦਿਆਂ ਹੋਇਆਂ ਕਹਿੰਦੇ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਜਲਦੀ ਇਹਦੇ ਵਿੱਚ ਰਹਿਣ ਆ ਸਕਦੇ ਨੇ। ਤੇ ਜਿਸ ਤਰ੍ਹਾਂ ਦੀ ਤੇਜ਼ੀ ਤਿਆਰੀ ਉਹ 'ਚ ਹੈਗੀ ਆ, ਹੋ ਸਕਦਾ ਵਿਰੋਧੀ ਇਹਨੂੰ ਸ਼ੀਸ਼ ਮਹਿਲ ਨਾਲ ਮਿਲਾ ਕੇ ਸਵਾਲ ਵੀ ਖੜ੍ਹੇ ਕਰਨ ਲੱਗ ਜਾਣ ਕਿ ਲਓ ਜੀ, ਕੇਜਰੀਵਾਲ ਤੋਂ ਬਾਅਦ ਹੁਣ ਭਗਵੰਤ ਮਾਨ ਵੀ ਸ਼ੀਸ਼ ਮਹਿਲ ਦੇ ਰਾਹ ਤੇ। ਪਰ ਉਹ ਕਹਿੰਦੇ ਕਿ ਇਹ ਵਿਰਾਸਤੀ ਘਰ ਹੈ। ਮੁੱਖ ਮੰਤਰੀ ਨੇ ਜਲੰਧਰ ਦੇ ਕੈਂਟ ਦੇ ਵਿੱਚ ਇੱਕ ਘਰ ਲਿਆ ਹੋਇਆ ਸੀਗਾ ਜਿੱਥੇ ਉਹ ਕਿਰਾਏ ਤੇ ਰਹਿੰਦੇ ਸੀ, ਜਿੱਥੇ ਉਹ ਦਰਬਾਰ ਵੀ ਲਾਉਂਦੇ ਰਹੇ ਨੇ ਤੇ ਜਿਮਨੀ ਚੋਣਾਂ ਦੇ ਦੌਰਾਨ ਉਹਨਾਂ ਨੇ ਉਸ ਦੁਆਬਾ ਖੇਤਰ ਦੇ ਲੋਕਾਂ ਨਾਲ ਵਾਅਦਾ ਵੀ ਕੀਤਾ ਸੀ ਕਿ ਮੈਂ ਹਫ਼ਤੇ 'ਚ 2 ਤੋਂ 3 ਦਿਨ ਜਲੰਧਰ ਹੀ ਆ ਕੇ ਰੁਕਿਆ ਕਰੂੰਗਾ ਤਾਂ ਕਿ ਤੁਹਾਨੂੰ ਚੰਡੀਗੜ੍ਹ ਨਾ ਆਉਣਾ ਪਵੇ। ਹੁਣ ਉਹ ਘਰ ਕਹਿੰਦੇ ਜੀ ਥੋੜ੍ਹਾ ਜਿਹਾ ਸ਼ਹਿਰ ਤੋਂ ਬਾਹਰ ਪੈਂਦਾ, ਪਰ ਇਹ ਐਨ ਸ਼ਹਿਰ ਦੇ ਵਿੱਚ ਪੈਂਦਾ। ਐਨ ਮਤਲਬ ਇੱਥੇ ਜਲੰਧਰ ਦਾ ਜਿਹੜਾ ਪ੍ਰਸਿੱਧ ਕਲੱਬ ਹੈ, ਜਿਮਖਾਨਾ ਕਲੱਬ, ਉਹ ਵੀ ਬਿਲਕੁਲ ਇਹਦੇ ਨਾਲ ਲੱਗਦਾ। ਫਿਰ ਇਸ ਲਈ ਉੱਥੇ ਫਿਰ ਹੁਣ ਕਹਿੰਦੇ ਜੀ ਤਿਆਰੀਆਂ ਪੂਰੀਆਂ ਨੇ, ਨਵਾਂ ਫਰਨੀਚਰ ਆ ਗਿਆ। ਇਸ 177 ਸਾਲ ਪੁਰਾਣੇ ਘਰ 'ਚ 140 ਕਮਿਸ਼ਨਰ ਹੁਣ ਤੱਕ ਰਹਿ ਚੁੱਕੇ ਨੇ। ਸੋ ਉਸ ਘਰ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਤਬਦੀਲ ਹੋ ਸਕਦੇ ਨੇ।